ਸਰਕਾਰਾਂ ਮੁਫਤ ਚੀਜ਼ਾਂ ਬਹੁਤ ਵੰਡਦੀ ਹੈ। ਇਹ ਦਰਅਸਲ free ਕੁਛ ਨਹੀਂ ਹੈ। ਕੋਈ ਲੇਡੀ ਉੱਠਦੀ ਹੈ, ਕਹਿੰਦੀ ਜੀ ਮੈਂ ਐਸ ਪਿੰਡ ਤੋਂ ਫਲਾਣੇ ਪਿੰਡ ਤੇ ਜਾਣਾ ਆ, ਮੈਂ ਤੇ ਮੁਫਤ ਜਾਊਂਗੀ, ਮੇਰੇ ਤੇ 30 ਜਾਣ ਤੇ 30 ਆਉਣ ਦੇ 60 ਬਚ ਗਏ। ਉਹ ਲੇਡੀ ਨੂੰ ਪੁੱਛੇ ਵੀ ਤੂੰ ਪੂਰੇ ਮਹੀਨੇ 'ਚ ਕਿੰਨਾ ਕੁ ਸਫ਼ਰ ਕਰੂੰਗੀ? ਕੀ ਕੋਈ ਉਹਦਾ ਬੱਚਾ, ਕੋਈ ਭੈਣ ਭਰਾ, ਕੋਈ ਰਿਸ਼ਤੇਦਾਰ ਪੰਜਾਬ ਰੋਡਵੇਜ਼ ਦੇ ਵਿੱਚ ਇੱਕ ਨੌਕਰੀ ਕਰਦਾ?
ਹਾਂਜੀ। ਹਾਂਜੀ।
ਜੇ ਨੌਕਰੀ ਕਰਦਾ ਤੇ ਉਹ ਕੰਟਰੈਕਟ ਤੇ ਹੈ ਜਾਂ ਆਊਟਸੋਰਸ ਤੇ ਹੈ। ਹਸਪੀਟਲ ਦੇ ਵਿੱਚ ਕੋਈ ਸੁਵਿਧਾ ਨਹੀਂ ਹੈ। ਸਕੂਲ ਕਾਲਜਾਂ ਦੀਆਂ ਛੱਤਾਂ ਢੱਠੀਆਂ ਪਈਆਂ ਨੇ। ਯੂਨੀਵਰਸਿਟੀਜ਼ ਨੂੰ ਪੈਸੇ ਦੇਣ ਵਾਸਤੇ ਪੈਸੇ ਹੈ ਨਹੀਂ। ਮੁਲਾਜ਼ਮਾਂ ਦਾ ਡੀਏ ਰੁਕਿਆ ਹੋਇਆ। 9 ਰੁਪਏ ਯੂਨਿਟ ਦੇ ਬਣ ਕੇ 2700 ਰੁਪਏ। ਤੁਸੀਂ 2700 ਰੁਪਏ ਸੇਵ ਕਰਕੇ ਖੁਸ਼ ਹੋ ਗਏ। ਤੁਹਾਡਾ ਬੇਟਾ ਪੰਜਾਬ ਸਰਕਾਰ ਦੀ ਨੌਕਰੀ 'ਚ 16% ਘੱਟ ਡੀਏ ਲੈ ਰਿਹਾ।
ਮੁਫਤ ਦੀਆਂ ਰਿਉੜੀਆਂ ਨੇ ਕਿਸ ਕਿਸ ਦੀਆਂ ਵੋਟਾਂ ਤੋੜੀਆਂ ਨੇ। ਅੱਜ ਪੂਰਾ ਪੰਜਾਬ ਹੈ ਕਰਜ਼ਈ ਤੇ ਹਰ ਇੱਕ ਬੰਦਾ ਹੈ ਮੁੱਖ ਮੰਤਰੀ ਦਾ ਮੁੱਦਈ। ਬਿਲਕੁਲ ਸਹੀ ਸੁਣ ਰਹੇ ਹੋ ਕਿ ਪੰਜਾਬ ਦੇ ਵਿੱਚ ਜਿਹੜੀਆਂ ਮੁੱਖ ਸਹੂਲਤਾਂ ਨੇ free ਦੇ ਵਿੱਚ ਸਰਕਾਰਾਂ ਪਾਰਟੀਆਂ ਵੰਡ ਵੰਡ ਕੇ ਪੰਜਾਬ ਦੇ ਲੋਕਾਂ ਨੂੰ ਭਰਮਾਉਂਦੀਆਂ ਨੇ। ਅਸਲ ਮੁੱਦੇ ਦੇ ਉੱਤੇ ਲੋਕਾਂ ਦਾ ਧਿਆਨ ਜਾਣ ਦੀ ਬਜਾਏ ਉਹਨਾਂ ਨੂੰ ਹਰ ਇੱਕ ਚੀਜ਼ ਮੁਫਤ ਦੇਣ ਦੀ ਜਿਹੜੀ ਆ ਆਦਤ ਪਿਛਲੇ ਲੰਬੇ ਸਮੇਂ ਤੋਂ ਸਰਕਾਰਾਂ ਨੇ ਪਾਈ। akalidal ਸਰਕਾਰ ਨੇ ਆਟਾ ਦਾਲ ਸਕੀਮ ਚਲਾਈ, ਫਿਰ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ, ਉਹ ਇਲੈਕਸ਼ਨਾਂ ਤੋਂ ਪਹਿਲਾਂ ਉਹਨਾਂ ਨੇ ਕਿਹਾ ਕਿ ਅਸੀਂ ਆਟਾ ਦਾਲ ਸਕੀਮ ਦੇ ਨਾਲ ਚਾਹ ਪੱਤੀ ਵੀ ਮੁਫਤ ਦੇਵਾਂਗੇ। ਫਿਰ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਤੋਂ ਬਾਅਦ ਫਿਰ ਜਿਹੜੀ ਅਗਲੀ congress ਸਰਕਾਰ ਆਈ, ਫਿਰ ਉਹਨਾਂ ਨੇ ਜਾਂਦੇ ਜਾਂਦੇ ਔਰਤਾਂ ਨੂੰ ਮੁਫਤ ਬੱਸ ਸਰਵਿਸ ਦੀ ਸਹੂਲਤ ਦੇ ਦਿੱਤੀ ਕਿ ਬੀਬੀਆਂ ਸਾਰੀਆਂ ਜਿਹੜੀਆਂ ਬੱਸਾਂ ਦੇ ਵਿੱਚ ਮੁਫਤ ਸਫ਼ਰ ਕਰ ਸਕਣਗੀਆਂ। ਮਤਲਬ ਕਿ ਹਰ ਇੱਕ ਚੀਜ਼ ਮੁਫਤ ਨਾਲ ਚੱਲੀ ਜਾ ਰਹੀ ਹੈ, free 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 ਵਾਲਾ ਕੰਮ ਚੱਲ ਰਿਹਾ। ਹੁਣ ਜਦੋਂ 4 ਸਾਲ ਪਹਿਲਾਂ aam aadmi party ਦੀ ਸਰਕਾਰ ਜਿਹੜੀ ਆ ਉਹ ਸੱਤਾ ਵਿੱਚ ਆਈ, aam aadmi party ਦੀ ਸਰਕਾਰ ਨੇ ਜਿਹੜੇ ਆਪਣੇ ਕੀਤੇ ਐਲਾਨ ਮੁਤਾਬਕ ਜਿਹੜੇ ਆ ਉਹ ਬੀਬੀਆਂ ਨੂੰ ਬੱਸ ਸਫ਼ਰ ਦੀ ਜਿਹੜੀ ਮੁਫਤ ਸਹੂਲਤ ਆ ਜਿਹੜੀ ਉਹ ਤਾਂ ਚੱਲ ਹੀ ਰਹੀ ਹੈ, ਤੇ ਉਸ ਦੇ ਨਾਲ ਇਹਨਾਂ ਨੇ ਆਪਣੇ ਵਾਅਦੇ ਮੁਤਾਬਕ ਜਿਹੜੀ ਹੈ ਪੰਜਾਬ ਦੇ ਲੋਕਾਂ ਨੂੰ ਕੁਝ ਯੂਨਿਟਾਂ ਜਿਹੜੀਆਂ ਕੁਝ ਸੀਮਾ ਫਿਕਸ ਕਰੀ ਸੀਗੀ ਉਹਦੇ ਤਹਿਤ ਬਿਜਲੀ ਜਿਹੜੀ ਆ ਉਹ ਮੁਫਤ ਕਰ ਦਿੱਤੀ। ਹੋਰ ਵੀ ਕਈ ਇਹੋ ਜਿਹੀਆਂ ਜਿਹੜੀਆਂ ਸਹੂਲਤਾਂ ਮੁਫਤ ਦੀਆਂ ਪੰਜਾਬ ਦੇ ਲੋਕਾਂ ਨੂੰ ਦਿੱਤੀਆਂ। ਪਰ ਜਿਹੜਾ ਸਰਕਾਰੀ ਤੌਰ ਤੇ ਪੱਕੇ ਰੋਜ਼ਗਾਰ ਹੈ ਉਹ ਬਹੁਤ ਘੱਟ ਜਿਹੜੀ ਗਿਣਤੀ ਦੇ ਵਿੱਚ ਸਰਕਾਰ ਜਿਹੜੀ ਦੇਣ ਦੇ ਵਿੱਚ ਕਾਮਯਾਬ ਹੋਈ ਹੈ। ਰੋਜ਼ਗਾਰ ਜਿਹੜਾ ਪੱਕਾ ਰੋਜ਼ਗਾਰ, ਸਰਕਾਰੀ ਨੌਕਰੀਆਂ ਜਿਹੜੀਆਂ ਉਹ ਘੱਟ ਮਤਲਬ ਜਿਹੜੀ ਆ ਉਹ ਦੇਣ ਵਿੱਚ ਸਰਕਾਰ ਕੋਈ ਵੀ ਹੈ, ਚਾਹੇ ਇਹ ਵੀ ਸਰਕਾਰ ਉਹਨਾਂ ਕਾਮਯਾਬ ਨਹੀਂ ਹੋ ਸਕੀ। ਸੋ ਜਿਹੜੀਆਂ ਮੁਫਤ ਦੀਆਂ ਰਿਉੜੀਆਂ, ਕਿਉਂਕਿ ਇਹ ਪਹਿਲਾਂ ਦਿੱਲੀ ਚੋਣਾਂ ਵੇਲੇ ਵੀ ਚੱਲਦਾ ਰਿਹਾ ਮੁਫਤ ਦੀਆਂ ਰਿਉੜੀਆਂ, ਮੁਫਤ ਦੀ ਜਿਹੜੀ ਹਰ ਇੱਕ ਚੀਜ਼ ਮੁਫਤ ਦੀ ਹੈ ਉਹ ਪੰਜਾਬ ਦੇ ਯੂਥ ਨੂੰ, ਨੌਜਵਾਨ ਨੂੰ ਜਿਹੜੀ ਆ ਉਹ ਨਸ਼ਿਆਂ ਦੇ ਵੱਲ ਧੱਕਦੀ ਹੈ ਜਾਂ ਵਿਹਲੜ ਦਿਮਾਗ ਉਹ ਕਿਤੇ ਨਾ ਕਿਤੇ ਸ਼ਰਾਰਤ ਦਾ ਘਰ ਬਣਦਾ। ਸੋ ਜਿਹੜੀਆਂ ਮੁਫਤ ਦੀਆਂ ਚੀਜ਼ਾਂ ਨੇ ਉਹਨਾਂ ਤੋਂ ਵੈਸੇ ਆਮ ਲੋਕਾਂ ਨੂੰ ਕਿਨਾਰਾ ਕਰਨਾ ਚਾਹੀਦਾ, ਪਰੰਤੂ ਜਦੋਂ ਸਰਕਾਰ ਦਿੰਦੀ ਹੈ ਫਿਰ ਉਹ ਮੁਫਤ ਦੀਆਂ ਚੀਜ਼ਾਂ ਲੈ ਕੇ ਖੁਸ਼ ਵੀ ਹੁੰਦੇ ਆ ਕਿ ਵੀ ਹਰ ਇੱਕ ਚੀਜ਼ ਮੁਫਤ ਮਿਲ ਰਹੀ ਹੈ। ਹੁਣ ਜਦੋਂ ਬੰਦੇ ਨੂੰ ਆਟਾ ਦਾਲ ਮੁਫਤ ਮਿਲ ਗਈ, ਬਿਜਲੀ ਮੁਫਤ ਮਿਲ ਗਈ, ਬੱਸ ਸਫ਼ਰ ਮੁਫਤ ਮਿਲ ਗਿਆ, ਤਾਂ ਫਿਰ ਉਹਨਾਂ ਨੂੰ ਇਹ ਲੱਗਦਾ ਕਿ ਫਿਰ ਹੁਣ ਕੰਮ ਕਰਨ ਦੀ ਕੋਈ ਲੋੜ ਨਹੀਂ ਹੈਗੀ। ਤਾਂ ਵਿਹਲਾ ਮਨ ਸ਼ੈਤਾਨ ਦਾ ਘਰ। ਸੋ ਇਹੋ ਜਿਹੀਆਂ ਮੁਫਤ ਜਿਹੜੀਆਂ ਚੀਜ਼ਾਂ ਦੇ ਬਾਰੇ 'ਚ ਅਸੀਂ ਤੁਹਾਡੀ ਗੱਲ ਕਰਾਉਣ ਜਾ ਰਹੇ ਹਾਂ। ਮੁਲਾਜ਼ਮ ਆਗੂ ਮਨਜੀਤ ਸਿੰਘ ਰੰਧਾਵਾ ਪੰਜਾਬ ਸਿਵਲ ਸਕੱਤਰੇਤ ਦੇ ਵਿੱਚ ਪੋਸਟਡ ਨੇ। ਮਨਜੀਤ ਸਿੰਘ ਰੰਧਾਵਾ, ਉਹਨਾਂ ਨਾਲ ਗੱਲ ਕਰਦੇ ਆ। ਉਹ ਵੀ ਥੋੜ੍ਹਾ ਜਿਹਾ ਆਪਣੇ ਜਿਹੜੀਆਂ ਇਹਨਾਂ ਮੁਫਤ ਦੀਆਂ ਸਹੂਲਤਾਂ ਦੇ ਬਾਰੇ ਚਾਨਣਾ ਪਾਉਣਗੇ ਤੇ ਪੰਜਾਬ ਦੱਸਣਗੇ ਕਿ ਮੁਫਤ ਦੀਆਂ ਸਹੂਲਤਾਂ ਜਿਹੜੀਆਂ ਉਹਨਾਂ ਦਾ ਕੀ ਫਾਇਦਾ ਹੁੰਦਾ ਤੇ ਕੀ ਨੁਕਸਾਨ ਹੁੰਦਾ।
ਸਰਕਾਰਾਂ ਮੁਫਤ ਚੀਜ਼ਾਂ ਬਹੁਤ ਵੰਡਦੀ ਹੈ।
ਹਾਂਜੀ।
ਮੁਫਤ ਦੇ ਵਿੱਚ ਲੇਡੀਜ਼ ਵਾਸਤੇ ਮੁਫਤ ਸਫ਼ਰ ਸਹੂਲਤ ਦੇ ਦਿੱਤੀ ਇਹਨਾਂ ਨੇ।
ਹਾਂਜੀ।
ਕਿਸਾਨਾਂ ਨੂੰ ਬਿਜਲੀ ਮੁਫਤ ਦੇ ਦਿੱਤੀ।
ਹਾਂਜੀ।
ਉਹਦੇ ਤੋਂ ਇਲਾਵਾ ਜੀ ਪੰਜਾਬ ਦੀਆਂ ਮਹਿਲਾਵਾਂ ਨੂੰ, ਲੇਡੀਜ਼ ਨੂੰ ਅਸੀਂ 1100 ਰੁਪਈਆ ਦੇਵਾਂਗੇ।
ਹਾਂਜੀ।
ਇਹ ਦਰਅਸਲ ਫ੍ਰੀ ਕੁਛ ਨਹੀਂ ਹੈ।
ਹਾਂਜੀ।
There are no free lunches ever.
Okay.
ਤੁਹਾਨੂੰ ਮੁਫਤ ਵਿੱਚ ਕੋਈ ਰੋਟੀ ਨਹੀਂ ਖਵਾਉਂਦਾ।
ਹਾਂਜੀ।
ਹੁੰਦਾ ਕੀ ਆ, ਇੱਕ ਪਿੰਡ ਦੇ ਵਿੱਚ ਕੋਈ ਲੇਡੀ ਉੱਠਦੀ ਆ, ਕਹਿੰਦੀ ਜੀ ਮੈਂ ਐਸ ਪਿੰਡ ਤੋਂ ਫਲਾਣੇ ਪਿੰਡ ਤੇ ਜਾਣਾ ਆ।
ਹਾਂਜੀ। ਜੀ। ਹਾਂਜੀ।
ਮੇਰਾ 30 ਰੁਪਈਏ ਕਿਰਾਇਆ ਲੱਗਦਾ। ਬੱਲੇ ਬੱਲੇ, ਇਹ ਸਰਕਾਰ ਨੇ ਤੇ 30 ਰੁਪਈਏ ਮੇਰੇ ਮਾਫ ਕਰ ਦਿੱਤੇ, ਮੈਂ ਤੇ ਮੁਫਤ ਜਾਊਂਗੀ, ਮੇਰੇ ਤੇ 30 ਜਾਣ ਤੇ 30 ਆਉਣ ਦੇ 60 ਬਚ ਗਏ।
ਹਾਂਜੀ। ਹਾਂਜੀ। 60 ਵੱਜ ਗਏ।
ਉਹ ਲੇਡੀ ਨੂੰ ਪੁੱਛੇ ਵੀ ਤੂੰ ਪੂਰੇ ਮਹੀਨੇ 'ਚ ਕਿੰਨਾ ਕੁ ਸਫ਼ਰ ਕਰੂੰਗੀ?
ਹਾਂਜੀ।
ਫਰਜ਼ ਕਰ ਲਓ ਉਹਨੇ 300 ਰੁਪਈਆ ਬਚਾ ਲਿਆ।
ਹਾਂ।
ਕੀ ਉਹਦੇ ਘਰੇ ਕੋਈ ਸਰਕਾਰੀ ਮੁਲਾਜ਼ਮ ਹੈਗਾ?
ਹਾਂ।
ਕੀ ਕੋਈ ਉਹਦਾ ਬੱਚਾ, ਕੋਈ ਭੈਣ ਭਰਾ, ਕੋਈ ਰਿਸ਼ਤੇਦਾਰ ਪੰਜਾਬ ਰੋਡਵੇਜ਼ ਦੇ ਵਿੱਚ ਇੱਕ ਨੌਕਰੀ ਕਰਦਾ?
ਹਾਂਜੀ। ਹਾਂਜੀ।
ਜੇ ਨੌਕਰੀ ਕਰਦਾ ਤੇ ਉਹ ਕੰਟਰੈਕਟ ਤੇ ਹੈ ਜਾਂ ਆਊਟਸੋਰਸ ਤੇ ਹੈ।
ਹਾਂਜੀ।
200 ਰੁਪਈਆ ਆਪਣਾ ਬੀਬੀ ਨੇ ਬਚਾ ਲਿਆ ਤੇ ਮੁੰਡੇ ਨੂੰ ਤਨਖਾਹ ਮਿਲ ਗਈ ਹੈ 12,000।
ਹੂੰ। ਹੂੰ।
ਜ਼ਿਮੀਂਦਾਰ ਫ੍ਰੀ ਬਿਜਲੀ ਲੈ ਰਿਹਾ ਤੇ ਉਹਦਾ ਨੁਕਸਾਨ ਕੀ ਹੋ ਰਿਹਾ?
ਹਾਂਜੀ।
ਹਸਪੀਟਲ ਦੇ ਵਿੱਚ ਕੋਈ ਸੁਵਿਧਾ ਨਹੀਂ ਹੈ।
ਹਾਂਜੀ।
ਸਕੂਲ ਕਾਲਜਾਂ ਦੀਆਂ ਛੱਤਾਂ ਢੱਠੀਆਂ ਪਈਆਂ ਨੇ।
ਹਾਂਜੀ।
ਯੂਨੀਵਰਸਿਟੀਜ਼ ਨੂੰ ਪੈਸੇ ਦੇਣ ਵਾਸਤੇ ਪੈਸੇ ਹੈ ਨਹੀਂ।
ਹਾਂਜੀ।
ਮੁਲਾਜ਼ਮਾਂ ਦਾ ਡੀਏ ਰੁਕਿਆ ਹੋਇਆ।
ਹਾਂਜੀ।
ਤੁਸੀਂ 300 ਯੂਨਿਟ ਬਿਜਲੀ ਦੀ ਬਚਾਉਂਦੇ ਹੋ।
ਹਾਂਜੀ।
ਤੁਹਾਡੇ ਘਰ, ਮੈਂ ਮੰਨ ਗਿਆ ਚਲੋ ਕੁਲਦੀਪ ਜੀ ਤੁਹਾਡਾ 300 ਯੂਨਿਟ ਤੁਸੀਂ ਬਚਾ ਲਈ, ਆਪਾਂ 9 ਰੁਪਈਏ ਯੂਨਿਟ ਲਗਾ ਦਈਏ।
ਹਾਂਜੀ। ਹਾਂਜੀ।
9 ਰੁਪਈਏ ਯੂਨਿਟ ਦੇ ਬਣ ਕੇ 2700 ਰੁਪਈਆ।
ਹਾਂਜੀ।
ਤੁਸੀਂ 2700 ਰੁਪਈਆ ਸੇਵ ਕਰਕੇ ਖੁਸ਼ ਹੋ ਗਏ।
ਹਾਂਜੀ।
ਫਰਜ਼ ਕਰ ਲਓ ਤੁਹਾਡਾ ਬੇਟਾ ਪੰਜਾਬ ਸਰਕਾਰ ਦੀ ਨੌਕਰੀ 'ਚ ਹੈ, 16% ਘੱਟ ਡੀਏ ਲੈ ਰਿਹਾ।
ਹਾਂਜੀ। ਹਾਂਜੀ।
ਔਨ ਐਨ ਐਵਰੇਜ ਹਰ ਮਹੀਨੇ 5 ਤੋਂ 6,000 ਰੁਪਈਆ ਛੋਟੇ ਤੋਂ ਛੋਟਾ ਮੁਲਾਜ਼ਮ ਸਰਕਾਰ ਨੂੰ ਦੇ ਰਿਹਾ।
ਹਾਂਜੀ।
ਤੇ ਤੁਹਾਨੂੰ ਤੁਹਾਡੇ ਪੈਸੇ ਕਿੱਥੇ ਬਚੇ?
ਨਾ ਜੀ ਨਾ।
2700 ਤੁਸੀਂ ਬਚਾਇਆ, 5400 ਤੁਸੀਂ ਬੱਚੇ ਦੀ ਤਨਖਾਹ ਘੱਟ ਲੈ ਲਈ।
ਬੱਚੇ ਦੀ ਤਨਖਾਹ ਘੱਟ ਲੈ ਲਈ।
ਤੇ ਇਸ ਕਰਕੇ ਕੋਈ ਚੀਜ਼ ਮੁਫਤ ਨਹੀਂ ਹੁੰਦੀ।
ਜੀ।
ਮੈਂ ਪੰਜਾਬ ਦੀ ਜਨਤਾ ਨੂੰ ਬੇਨਤੀ ਕਰਦਾ ਤੁਹਾਡੇ ਰਾਹੀਂ, ਮੇਰਾ ਇਹ ਮੈਸੇਜ ਪੂਰੇ ਪੰਜਾਬ 'ਚ ਫੈਲਾਓ, ਮੁਫਤ ਦੀਆਂ ਚੀਜ਼ਾਂ ਦੇ ਪਿੱਛੇ ਵੋਟਾਂ ਨਾ ਪਾਇਓ।
ਹਾਂਜੀ। ਜੀ। ਜੀ ਜੀ।
1100 ਰੁਪਈਆ ਲੇਡੀਜ਼ ਨੂੰ ਮਿਲ ਜਾਏਗਾ ਜੀ, ਬੱਸ ਸਫ਼ਰ ਸਹੂਲਤ ਮਿਲ ਜੂਗੀ ਜੀ। ਮੈਂ ਕਹਿੰਦਾ ਸਾਰਿਆਂ ਦੇ ਪੈਸੇ ਦਿਓ, ਆਪਣਾ ਡੀਏ ਪੂਰਾ ਲਓ, ਆਪਣੇ ਬੱਚੇ ਜਿੱਥੇ ਨੌਕਰੀ ਤੇ ਜਾਣ ਪੂਰੀਆਂ ਤਨਖਾਹਾਂ ਤੇ ਲੱਗਣ।
ਹਾਂਜੀ। ਹਾਂਜੀ। ਹਾਂਜੀ।
3 ਸਾਲ ਦਾ ਪ੍ਰੋਬੇਸ਼ਨ ਪੀਰੀਅਡ ਹੁੰਦਾ, ਬੇਸਿਕ ਪੇ ਦਿੰਦੇ ਆ, ਭਾਵੇਂ ਪੀਸੀਐਸ ਹੋਵੇ ਚਾਹੇ ਸੇਵਾਦਾਰ ਹੋਵੇ।
ਹਾਂਜੀ। ਹਾਂਜੀ। ਬਿਲਕੁਲ।
ਤੁਹਾਨੂੰ ਕੀ ਲੱਗਦਾ ਇੱਕ ਜੇ ਸੇਵਾਦਾਰ ਹੈ ਤੇ ਉਹਨੂੰ 15-16 ਹਜ਼ਾਰ ਦੇ ਵਿੱਚ ਉਹ ਗੁਜ਼ਾਰਾ ਕਰੂਗਾ?
ਹਾਂਜੀ।
ਇਹ ਤੇ ਕਰਪਸ਼ਨ ਨੂੰ ਆਪ ਹਾਕਾਂ ਮਾਰ ਮਾਰ ਕੇ ਕਹਿ ਰਹੇ ਨੇ ਵੀ ਅਸੀਂ ਤਨਖਾਹ ਤੁਹਾਨੂੰ ਘੱਟ ਕਰ ਦਿੰਦੇ ਜੀ, ਕਰਪਸ਼ਨ ਕਰੋ ਤੁਸੀਂ।
ਹਾਂਜੀ।
ਇਮਾਨਦਾਰੀ ਨਾਲ ਕਿਵੇਂ ਚੱਲੇਗਾ?
ਬਿਲਕੁਲ।
ਤੇ ਇਸ ਕਰਕੇ ਮੇਰੀ ਬੇਨਤੀ ਹੈ, ਮੁਫਤ ਦੀਆਂ ਚੀਜ਼ਾਂ ਦੇ ਪਿੱਛੇ ਆਪਾਂ ਵੋਟਾਂ ਨਾ ਪਾਈਏ।
ਜੀ।
ਅਸੀਂ ਆਪਣੇ ਆਪ ਨੂੰ ਇਸ ਕਾਬਲ ਰੱਖੀਏ ਕਿ ਅਸੀਂ ਚੀਜ਼ਾਂ ਦੇ ਜੋ ਵੀ ਸੁਵਿਧਾ ਲੈਣੀ ਹੈ, ਉਹਦੇ ਪੈਸੇ ਦੇਣ ਜੋਗੇ ਹੋਈਏ।
ਸੋ ਦੋਸਤੋ, ਤੁਸੀਂ Punjab Explore ਦੇ ਉੱਤੇ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਸਾਡੀਆਂ ਵਿਭਿੰਨਤਾ ਨਾਲ ਭਰੀਆਂ ਖਬਰਾਂ ਹਰ ਰੋਜ਼ ਦੇਖਦੇ ਹੋ। ਅਸੀਂ ਤੁਹਾਨੂੰ ਇੱਕ ਵਧੀਆ ਕੋਈ ਵੀ ਕੋਈ ਨਵੀਂ ਗੱਲ, ਕੋਈ ਚੱਜ ਦੀ ਗੱਲ ਲੈ ਕੇ ਆਉਂਦੇ ਹਾਂ, ਭਾਵੇਂ ਛੋਟੀ ਹੋਵੇ, ਵੱਡੀ ਹੋਵੇ, ਤੇ ਹਰ ਇੱਕ ਜਿਹੜੀ ਚੀਜ਼ ਆ ਉਹ ਮੁਲਾਜ਼ਮਾਂ ਦੇ ਜਾਂ ਆਮ ਲੋਕਾਂ ਦੇ ਹਿੱਤ ਦੀ ਜਿਹੜੀ ਗੱਲ ਹੁੰਦੀ ਹੈ। ਸੋ ਇਸ ਜਿਹੜੇ Punjab Explore ਚੈਨਲ ਨੂੰ ਸਾਡੇ ਨੂੰ ਤੁਸੀਂ, ਮੇਰੀ ਹੱਥ ਬੰਨ੍ਹ ਕੇ ਅਪੀਲ ਹੈ ਕਿ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸਾਡੀ ਖਬਰ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਕਿ ਅਗਲੀ ਕੋਈ ਵੀ ਖਬਰ ਸਾਡੀ ਆਵੇ, ਤੁਹਾਨੂੰ ਜਿਹੜੀ ਆ ਉਹ ਲੱਭਣ ਦੀ ਲੋੜ ਨਾ ਪਵੇ, ਤੁਹਾਡੇ ਮੋਬਾਈਲ ਦੇ ਵਿੱਚ ਇੱਕਦਮ ਸਾਡੀ ਨੋਟੀਫਿਕੇਸ਼ਨ ਜਿਹੜੀ ਆ ਉਹ ਵੱਜੇ ਤੇ ਤੁਸੀਂ ਸਾਡੀ ਖਬਰ ਨੂੰ ਕਲਿੱਕ ਕਰਕੇ ਸਹੀ ਜਿਹੜੀ ਖਬਰ ਆ, ਚੱਜ ਦੀ ਜਿਹੜੀ ਗੱਲ ਆ, ਉਹ ਸੁਣ ਸਕੋ। ਧੰਨਵਾਦ, ਸਤਿ ਸ੍ਰੀ ਅਕਾਲ।